ਦਿਵਸ ਮੌਕੇ ਪਟਿਆਲਾ ਦੇ ਸੂਬਾ ਪੱਧਰੀ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ। ਸੀਐਮ ਮਾਨ ਨੇ ਤਿਰੰਗਾ ਲਹਿਰਾ ਕੇ ਮਾਰਚ ਪਾਸਟ ਦੀ ਸਲਾਮੀ ਲਈ ਹੈ। ਸੀਐਮ ਮਾਨ ਦੇ ਨਾਲ ਉਹਨਾਂ ਦੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਇਸ ਮੌਕੇ ਤੇ ਹਾਜ਼ਰ ਰਹੇ ਨੇ। ਇਸ ਦੇ ਨਾਲ ਹੀ ਵੱਖ-ਵੱਖ ਖੇਤਰਾਂ ਦੇ ਵਿੱਚ ਉਪਲਬਧੀਆਂ ਹਾਸਲ ਕਰਨ ਵਾਲਿਆਂ ਨੂੰ ਮੁੱਖ ਮੰਤਰੀ ਮਾਨ ਨੇ ਅਵਾਰਡ ਦੇ ਕੇ ਸਨਮਾਨਿਤ ਵੀ ਕੀਤਾ।
ਮਾਨਿਤ ਸਿੰਘ ਮੁੱਖ ਮੰਤਰੀ ਜੀ ਨੂੰ ਇਸ ਮੰਚ ਤੋਂ ਸਨਮਾਨਿਤ ਕਰਨਗੇ ਤੇ ਉਸ ਦੇ ਨਾਲ ਹੀ ਵਿਸ਼ੇਸ਼ ਤੌਰ ਤੇ ਪੁੱਜੇ।
ਸੋ ਜਿਸ ਦੇ ਵਿੱਚ ਡੱਲੇਵਾਲ ਨੂੰ ਮੈਡੀਕਲ ਸਹੂਲਤ ਦੇਣ ਵਾਲੀ ਟੀਮ ਦੇ ਡਾਕਟਰਾਂ ਸਣੇ ਸਾਬਕਾ ਖਿਡਾਰੀ, ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਸ਼ਾਮਲ ਰਹੇ।
ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦੇ ਉੱਪਰ ਸੰਘਰਸ਼ ਚੱਲ ਰਿਹਾ, ਕਿਸਾਨ ਸੰਘਰਸ਼ ਕਰ ਰਹੇ। ਡੱਲੇਵਾਲ ਸਾਹਿਬ ਜਿਹੜੇ ਸੀਗੇ ਉਹ ਮਰਨ ਵਰਤ ਸੀਗੇ, ਪਰ ਉਹਨਾਂ ਦੀ ਸਿਹਤ ਨੂੰ ਸੰਭਾਲ ਵਾਸਤੇ ਜਿਹੜੀ ਸੀਗੀ ਸਰਕਾਰ ਵੱਲੋਂ ਜਿਹੜੀ ਸੀਗੀ ਡਿਊਟੀ ਲਗਾਈ ਗਈ ਸਰਕਾਰੀ ਅਫਸਰਾਂ ਦੀ। ਸਾਡੇ ਨਾਲ ਖਨੌਰੀ ਦੇ ਐਸਐਮਓ ਸਾਹਿਬ ਨੇ ਸੰਜੀਵ ਅਰੋੜਾ ਜੀ, ਤੇ ਇਸ ਟੀਮ ਨੂੰ ਵੀ ਅਵਾਰਡ ਮਿਲਿਆ ਜਿਨ੍ਹਾਂ ਨੇ ਖਨੌਰੀ ਬਾਰਡਰ ਦੇ ਉੱਪਰ ਪੂਰੀ ਸੇਵਾ ਕੀਤੀ ਹੈ। ਅਰੋੜਾ ਸਾਹਿਬ, ਕਿਸ ਤਰ੍ਹਾਂ ਦਾ ਅਵਾਰਡ ਮਿਲਿਆ ਤੇ ਕਿਸ ਤਰ੍ਹਾਂ ਦਾ ਆਪਾਂ ਕੰਮ ਕਰਦੇ ਰਹੇ ਹਾਂ?
ਅ, ਜੀ ਤੀਹ ਨਵੰਬਰ ਦੋ ਹਜ਼ਾਰ ਚੌਵੀ ਤੋਂ ਸ਼੍ਰੀ ਜਗਜੀਤ ਸਿੰਘ ਡੱਲੇਵਾਲ ਜੀ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਸਨ। ਅ, ਮੇਰਾ ਨਾਮ ਡਾਕਟਰ ਸੰਜੀਵ ਅਰੋੜਾ ਹੈ, ਇਹ ਮੇਰੇ ਨਾਲ ਡਾਕਟਰ ਸਤੀਸ਼ ਨੇ, ਮੈਂ ਐਸਐਮਓ ਸਮਾਣਾ, ਇਹ ਐਸਐਮਓ ਪਾਤੜਾਂ ਨੇ। ਸਰ, ਸਾਡੀਆਂ ਟੀਮਾਂ ਡੇ ਵਨ ਤੋਂ ਹੁਣ ਤੱਕ ਲਗਾਤਾਰ ਉੱਥੇ ਆਪਣੀ ਡਿਊਟੀ ਨਾਲ ਤਨਦੇਹੀ ਨਾਲ ਜੁਟੀਆਂ ਹੋਈਆਂ ਹਨ। ਸਾਡੇ ਨਾਲ ਰਜਿੰਦਰਾ ਹਸਪਤਾਲ ਦੀਆਂ ਟੀਮਾਂ ਵੀ ਸਹਿਯੋਗ ਕਰ ਰਹੀਆਂ ਹਨ ਤੇ ਉਹ ਸਾਡੇ ਕੰਮ ਨੂੰ ਮੁੱਖ ਰੱਖਦੇ ਹੋਏ ਸਾਨੂੰ ਅੱਜ ਚੀਫ ਮਿਨਿਸਟਰ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਤੇ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅੱਗੇ ਤੋਂ ਵੀ ਪੂਰੀ ਤਨਦੇਹੀ ਨਾਲ ਕੰਮ ਕਰਦੇ ਰਵਾਂਗੇ।
ਤੇ ਕਿੰਨੀ ਵਾਰ, ਮਤਲਬ ਕਿ ਖਨੌਰੀ ਬਾਰਡਰ ਤੇ ਗੱਲ ਆਉਂਦੀ ਹੈ ਤੇ ਡੱਲੇਵਾਲ ਸਾਹਿਬ ਪਹਿਲਾਂ ਆ ਜਾਂਦੇ ਆ, ਤੇ ਉਸ ਤਰ੍ਹਾਂ ਦਾ ਉਹਨਾਂ ਦਾ ਕਿਸ ਤਰ੍ਹਾਂ ਚੈੱਕਅਪ ਜਿਹੜੀ ਟੀਮਾਂ ਕਰਦੇ ਸੀਗੀਆਂ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਅ, ਜੀ ਅ, ਤੁਹਾਨੂੰ ਜਿਸ ਤਰ੍ਹਾਂ ਮੈਂ ਦੱਸਿਆ ਜੀ, ਤੀਹ ਅ, ਅ, ਨਵੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਸਮਾਣਾ ਦੀਆਂ ਟੀਮਾਂ ਚੈੱਕਅਪ ਕਰਦੀਆਂ ਰਹੀਆਂ ਜੀ। ਸੋਲਾਂ ਦਸੰਬਰ ਤੋਂ ਫਿਰ ਰਜਿੰਦਰਾ ਹਸਪਤਾਲ ਦੀਆਂ ਟੀਮਾਂ ਉਹਨਾਂ ਨੂੰ ਚੈੱਕਅਪ ਕਰਦੀਆਂ ਨੇ ਤੇ ਲਗਾਤਾਰ ਹੁਣ ਤੱਕ ਵੀ ਚੈੱਕਅਪ ਵੀ ਕਰ ਰਹੀਆਂ ਨੇ ਤੇ ਹੁਣ ਇਲਾਜ ਵੀ ਕਰ ਰਹੀਆਂ ਨੇ ਜੀ।
ਇਲਾਜ ਕਰ ਰਹੇ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਹੁਣ ਤੁਸੀਂ ਇਲਾਜ ਕਰ ਰਹੇ ਹੋ, ਉਹਨਾਂ ਨੇ ਜਿਹੜਾ ਗਲੂਕੋਜ਼ ਲਗਵਾਉਣਾ ਸ਼ੁਰੂ ਕਰ ਲਿਆ, ਉਸ ਤੋਂ ਬਾਅਦ ਉਹਦੀ ਹਾਲਤ ਕਿੱਦਾਂ ਹੈਗੀ ਹੈ ਵੀ ਦੱਸ।
ਹਾਂਜੀ। ਅ, ਜੀ ਅ, ਪਰਮਾਤਮਾ ਦੁਆ ਕਰਦੇ ਹਾਂ ਕਿ ਉਹਨਾਂ ਦੀ ਸਿਹਤ ਹੈ ਜੋ ਸੁਧਾਰ ਹੋ ਰਿਹਾ ਤੇ ਉਹਦੇ ਵਿੱਚ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ ਜੀ।
ਹੂੰ ਤੇ ਕਿੰਨੀ ਕੁ ਚੁਣੌਤੀ ਰਹੀ ਹੈ ਉਹਨਾਂ ਦਿਨਾਂ 'ਚ?
ਅ, ਜੀ ਚੁਣੌਤੀ ਤੇ ਬਹੁਤ ਜ਼ਿਆਦਾ ਰਹੀ ਹੈ ਕਿਉਂਕਿ ਡੇ ਵਨ ਤੋਂ ਲੱਗੇ ਰਹੇ ਹਾਂ ਤੇ ਵਿੱਚੋਂ ਕੋਈ ਇਹੋ ਜਿਹੇ ਮੌਕੇ ਵੀ ਆਏ ਨੇ, ਅ, ਪਰ ਚਲੋ ਅਸੀਂ ਅ, ਆਪਣੀ ਨੌਕਰੀ ਨੂੰ ਪੂਰੀ ਤਰ੍ਹਾਂ ਨਿਭਾਉਂਦੇ ਹੋਏ ਡਟੇ ਹੋਏ ਹਾਂ ਤੇ ਅੱਗੇ ਤੋਂ ਵੀ ਕੰਮ ਕਰਦੇ ਰਹਾਂਗੇ।
ਤੇ ਕਿੰਨੇ ਕੁ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ, ਕਰਮ ਡਾਕਟਰ ਸੀਗੇ ਜਾਂ ਆਪਾਂ ਕੀ ਪੈਰਾਮੈਡੀਕਲ ਸਟਾਫ ਸੀਗਾ, ਕਿੰਨੇ ਕੁ ਲੋਕ ਜਿਹੜੇ ਕੰਮ ਕਰਦੇ ਨੇ ਟੋਟਲ?
ਅ, ਸਰ, ਇਸ ਵੇਲੇ ਤਕਰੀਬਨ ਡੇਲੀ ਚੌਵੀ ਘੰਟੇ ਦੇ ਵਿੱਚ ਸਾਡੇ ਘੱਟੋ ਘੱਟ ਪੰਜਾਹ ਸੱਠ ਡਾਕਟਰ ਅ, ਟੀਮਾਂ ਤਾਂ ਹੁੰਦੀਆਂ ਸਰ। ਸਾਡੇ ਦਸ ਕੁ ਡਾਕਟਰ ਤਾਂ ਜੀ ਇੱਕ ਟਾਈਮ ਤੇ ਹੁੰਦੇ, ਇੱਕ ਸ਼ਿਫਟ 'ਚ ਹੁੰਦੇ ਆ ਜੀ, ਸ਼ਿਫਟ ਵਜੋਂ ਡਿਊਟੀ ਕਰਦੇ, ਬਾਕੀ ਪੈਰਾਮੈਡੀਕਲ ਸਟਾਫ ਹੈ। ਇੱਕ ਮੇਕ ਸ਼ਿਫਟ ਹਸਪੀਟਲ ਹੈ ਉੱਥੇ ਸਾਡਾ ਜੀ।
ਤੇ ਇੱਕ ਇਹ ਅਵਾਰਡ ਮੁੱਖ ਮੰਤਰੀ ਸਾਹਿਬ ਨੇ ਦਿੱਤਾ, ਇਹਨੂੰ ਕਿਸ ਤਰ੍ਹਾਂ ਫੀਲ ਕਰਦੇ ਹੋ?
ਜੀ ਅ, ਬੜੀ ਖੁਸ਼ੀ ਹੋ ਰਹੀ ਹੈ, ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਰਕਾਰ ਵੱਲੋਂ ਸਾਡੇ ਕੰਮ ਨੂੰ ਪਛਾਣਿਆ ਗਿਆ ਤੇ ਇਹ ਸਾਨੂੰ ਅੱਗੇ ਵੀ ਹੋਰ ਇਨਸਪਾਇਰ ਕਰਦਾ ਹੈ ਜੀ। ਸਾਡੇ ਡਾਕਟਰ ਸਤੀਸ਼ ਨੇ ਜੀ, ਇਹ ਮੇਰੇ ਪੂਰਾ ਸਹਿਯੋਗ ਕਰਦੇ ਨੇ, ਪਾਤੜਾਂ ਦੇ ਐਸਐਮਓ ਨੇ। ਅਸੀਂ ਮਿਲ ਕੇ ਉੱਥੇ ਆਪਣੇ ਸਿਵਲ ਸਰਜਨ ਜੀ ਡਾਕਟਰ ਜਗਪਾਲ ਇੰਦਰ ਅਤੇ ਮੈਡੀਕਲ ਸੁਪਰਡੈਂਟ ਡਾਕਟਰ ਗਿਰੀਸ਼ ਸਾਹਨੀ ਜੀ ਦੇ ਸਹਿਯੋਗ ਨਾਲ ਤੇ ਉਸ ਤੋਂ ਪਹਿਲਾਂ ਡਾਕਟਰ ਕਾਂਸਲ ਜੀ ਸਨ ਸਰ, ਉਹਨਾਂ ਦੇ ਰਹਿਨੁਮਾਈ ਹੇਠ ਅਸੀਂ ਤਨਦੇਹੀ ਨਾਲ ਕੰਮ ਕਰਦੇ ਰਹੇ ਹਾਂ।
ਬਿਲਕੁਲ।
ਖਨੌਰੀ ਦੇ ਉੱਪਰ ਜਿਹੜੀ ਟੀਮ ਕੰਮ ਕਰਦੀ ਡਾਕਟਰ ਸੀ, ਉਹਨਾਂ ਨੂੰ ਜਿਹੜਾ ਹੈ ਅਵਾਰਡ ਦਿੱਤਾ ਗਿਆ। ਮੁੱਖ ਮੰਤਰੀ ਸਾਹਿਬ ਨੇ ਅਵਾਰਡ ਦੇ ਕੇ ਸਨਮਾਨਿਤ ਕੀਤਾ। ਮਕਸਦ ਇੱਕ ਸੀਗਾ, ਜੋ ਕੰਮ ਹੋਇਆ ਚੰਗਾ ਹੋਇਆ ਤੇ ਬਿਲਕੁਲ ਮੇਨਟੇਨ ਕੀਤਾ, ਇਸ ਕਰਕੇ ਉਹਨਾਂ ਨੂੰ ਅਵਾਰਡ ਜਿਹੜਾ ਹੈਗਾ ਉਹ ਦਿੱਤਾ ਗਿਆ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਪਟਿਆਲਾ। ਹਾਕੀ ਦੇ ਖਿਡਾਰੀ ਅਤੇ ਪੰਜਾਬ ਪੁਲਿਸ ਦੇ ਐਸਪੀ ਜੁਗਰਾਜ ਸਿੰਘ ਜੀ ਨੂੰ ਅੱਜ ਅਵਾਰਡ ਮਿਲਿਆ ਹੈਗਾ, ਤੇ ਤੁਸੀਂ ਕਿਸ ਤਰ੍ਹਾਂ ਫੀਲ ਕਰਦੇ ਹੋ ਤੇ ਇਹ ਅਵਾਰਡ ਦੱਸੋ, ਕਿਸ ਤਰ੍ਹਾਂ ਅਵਾਰਡ ਦਿੱਤਾ ਗਿਆ ਤੁਹਾਨੂੰ?
ਦੇਖੋ, ਇਹ ਬੜੇ ਮਾਣ ਦੀ ਗੱਲ ਹੈ ਮੇਰੇ ਵਾਸਤੇ। ਮੈਂ ਸਮਝਦਾ ਕਿ ਜਦੋਂ ਅਸੀਂ ਸਪੋਰਟਸ ਦੇ ਫੀਲਡ ਦੇ ਵਿੱਚੋਂ ਪੁਲਿਸ ਫੀਲਡ ਦੇ ਵਿੱਚ ਆਉਂਦੇ ਹਾਂ ਤੇ ਸਾਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਹੋਰ ਵੱਧ ਜਾਂਦੀਆਂ ਨੇ। ਪਬਲਿਕ ਦੀ ਸੇਫਟੀ, ਪਬਲਿਕ ਦੀ ਸਿਕਿਉਰਿਟੀ, ਉਸ ਦੇ ਨਾਲ ਨਾਲ ਸਾਡੀ ਸੁਸਾਇਟੀ ਵਾਸਤੇ ਇੱਕ ਚੰਗਾ ਮਾਹੌਲ ਸਿਰਜਣਾ, ਇਹ ਸਾਡੀ ਜਿਹੜੀ ਅਹਿਮ ਜ਼ਿੰਮੇਵਾਰੀ ਹੁੰਦੀ ਹੈ। ਔਰ ਮੈਂ ਸਮਝਦਾ ਕਿ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ, ਪਰਮਾਤਮਾ ਦੀ ਮਿਹਰ ਦੇ ਨਾਲ ਅੱਜ ਮੈਨੂੰ ਉਹ ਸਾਰੀਆਂ ਡਿਊਟੀਆਂ ਕਰਨ ਦਾ ਜਿਹੜਾ ਇਨਾਮ ਹੈ ਉਹ ਚੀਫ ਮਿਨਿਸਟਰ ਮੈਡਲ ਵਜੋਂ ਮਿਲਿਆ ਹੈ। ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਸੱਚੇ ਪਾਤਸ਼ਾਹ ਦਾ ਔਰ ਉਹਨਾਂ ਦੇ ਅੱਗੇ ਅਰਦਾਸ ਕਰਦਾ ਹਾਂ ਕਿ ਮੈਨੂੰ ਹੋਰ ਬਲ ਬਖਸ਼ਿਆ ਜਾਵੇ ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚੰਗੇ ਕੰਮ ਕਰ ਸਕਾਂ ਅਤੇ ਆਪਣੇ ਸੂਬੇ ਦਾ ਨਾਮ ਰੋਸ਼ਨ ਕਰ ਸਕਾਂ।
ਨੌਜਵਾਨਾਂ ਨੂੰ ਕੀ ਤੁਸੀਂ ਸੇਧ ਦੇਣਾ ਚਾਹੋਗੇ?
ਦੇਖੋ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਮਿਹਨਤ ਕਰੋ, ਤੰਦਰੁਸਤ ਰਹੋ, ਨਸ਼ਿਆਂ ਤੋਂ ਦੂਰ ਹੋਵੋ ਅਤੇ ਨਸ਼ਿਆਂ ਤੋਂ ਦੂਰ ਹੋਣ ਵਿੱਚ ਲੋਕਾਂ ਦੀ ਮਦਦ ਕਰੋ। ਆਓ ਆਪਾਂ ਰਲ ਮਿਲ ਕੇ ਇੱਕ ਰੰਗਲਾ ਪੰਜਾਬ ਜਿਹੜਾ ਹੈਗਾ ਆ ਉਹਨੂੰ ਸਿਰਜੀਏ, ਤਾਂ ਜੋ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਨਸਲਾਂ ਨੇ, ਸਾਡੇ ਜਿਹੜੇ ਆਉਣ ਵਾਲੇ ਭਵਿੱਖ ਵਿੱਚ ਜਿਹੜੇ ਬੱਚੇ ਨੇ, ਉਹਨਾਂ ਵਾਸਤੇ ਇੱਕ ਅਸੀਂ ਚੰਗੀ ਲੀਹ ਛੱਡ ਕੇ ਜਾਈਏ ਤਾਂ ਕਿ ਸਾਡੇ ਸੂਬੇ ਦਾ ਨਾਮ ਹਮੇਸ਼ਾ ਇੱਕ ਨੰਬਰ ਤੇ ਰਹੇ। Thank you.
ਬਿਲਕੁਲ, ਨਸ਼ੇ ਤੋਂ ਦੂਰ ਰਹੋ ਤੇ ਸੂਬੇ ਨੂੰ ਅੱਗੇ ਲਿਜਾਣ ਵਾਸਤੇ ਕੰਮ ਕਰੋ, ਇਹ ਜੁਗਰਾਜ ਸਿੰਘ ਜੀ ਜਿਹੜੇ ਨੇ ਸੰਦੇਸ਼ ਦਿੰਦੇ ਹੋਏ ਦਿਖਾਈ ਦਿੱਤੇ ਨੇ। ਤੇ ਕੈਮਰਾ ਪਰਸਨ ਗੁਰਚਰਨ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਪਟਿਆਲਾ। ਮੁੱਖ ਮੰਤਰੀ ਵੱਲੋਂ ਜੋ ਪੁਲਿਸ ਅਧਿਕਾਰੀ ਨੂੰ ਅਵਾਰਡ ਦਿੱਤੇ ਗਏ ਨੇ, ਉਹਨਾਂ ਵਿੱਚੋਂ ਏਆਈਜੀ ਕਾਊਂਟਰ ਕਾਊਂਟਰ ਇੰਟੈਲੀਜੈਂਸ ਅਤੇ ਸੀਆਈਡੀ ਦੇ ਅਮਨੀਤ ਕੌਰ ਸਿੱਧੂ ਜੀ ਨੇ। ਮੈਡਮ, ਕਿਸ ਤਰ੍ਹਾਂ ਫੀਲ ਕਰਦੇ ਹੋ ਤੇ ਅਵਾਰਡ ਕਿਸ ਤਰ੍ਹਾਂ ਦਿੱਤਾ ਗਿਆ ਤੁਹਾਨੂੰ, ਉਹਦੀ ਕੀ ਕੀ ਮਿਲ ਕੇ ਕਹੀ ਖਾਸ ਕਿਆ ਸੀਗਾ?
ਇਹ ਜੀ C M medal for outstanding devotion to duty ਦਿੱਤਾ ਗਿਆ ਹੈਗਾ ਔਰ ਬਹੁਤ ਮਾਣ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਜਦੋਂ ਤੁਸੀਂ ਅੱਛੀ ਡਿਊਟੀ ਕਰਦੇ ਹੋ ਔਰ ਉਸ ਡਿਊਟੀ ਦਾ ਤੁਹਾਨੂੰ ਰਿਵਾਰਡ ਮਿਲਦਾ ਹੈ, ਰੈਕਗਨੀਸ਼ਨ ਹੁੰਦੀ ਹੈ, ਤਾਂ ਤੁਹਾਨੂੰ ਅੱਗੇ ਹੋਰ ਬਿਹਤਰ ਕਰਨ ਦੀ ਜਿਹੜੀ ਮੋਟੀਵੇਸ਼ਨ ਮਿਲਦੀ ਹੈ। ਸੋ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਤੇ ਬਾਕੀ ਆਪਣੇ ਜਿਹੜੇ ਤੁਸੀਂ ਕਹੋਗੇ ਵੀ ਹੋਰ ਤੁਹਾਡੇ ਕੁਲੀਗਸ ਨੇ, ਆਪਾਂ ਅੱਗੇ ਕੰਮ ਕਰਨ ਵਾਲੇ ਨੇ ਜਾਂ ਪੰਜਾਬ ਦੇ ਨੌਜਵਾਨਾਂ, ਉਹਨਾਂ ਨੂੰ ਕੀ ਸੇਧ ਦੇਣੀ ਚਾਹੋਗੇ?
ਦੇਖੋ ਜੀ, I think hard work ਹੀ ਕਰਨਾ ਚਾਹੀਦਾ। ਤੁਸੀਂ ਕਿਸੇ ਵੀ ਫੀਲਡ ਵਿੱਚ ਹੋ, ਚਾਹੇ ਪੁਲਿਸ 'ਚ ਹੋ, ਚਾਹੇ ਕਿਸੇ ਹੋਰ ਪ੍ਰੋਫੈਸ਼ਨ 'ਚ ਹੋ, ਜਾਂ ਪੜ੍ਹਾਈ ਕਰ ਰਹੇ ਹੋ ਜਾਂ ਸਪੋਰਟਸ ਕਰ ਰਹੇ ਹੋ। I think being a sports person, hard work ਕਰਨਾ ਹੀ ਅਸੀਂ ਸਿੱਖਿਆ ਹੈਗਾ ਔਰ ਉਹੀ ਚੀਜ਼ ਅਸੀਂ ਸਪੋਰਟਸ ਤੋਂ ਲੈ ਕੇ ਆਪਣੀ ਫੀਲਡ ਪੁਲਿਸਿੰਗ ਵਿੱਚ ਵੀ ਉਹੀ ਚੀਜ਼ ਕਰਦੇ ਹਾਂ ਕਿ ਜੋ ਵੀ ਟਾਸਕ ਤੁਹਾਨੂੰ ਮਿਲਦਾ ਉਸ ਨੂੰ ਆਪਣਾ ਬੈਸਟ ਦੇਣਾ ਹੈਗਾ, ਬੈਸਟ ਟਰਾਈ ਕਰਨੀ ਹੈ ਔਰ ਇਹੀ ਮੈਂ ਯੂਥ ਨੂੰ ਵੀ ਕਹਿਣਾ ਚਾਹੂੰਗੀ। Thank you.
ਤੇ ਬਿਲਕੁਲ ਹਰ ਜਗ੍ਹਾ ਦੇ ਉੱਪਰ ਬੈਸਟ ਕਰਨ ਦੀ ਜਿਹੜੀ ਗੱਲ ਹੈਗੀ ਹੈ ਤੇ ਆਊਟਸਟੈਂਡਿੰਗ ਡਿਊਟੀਜ਼ ਦੀ ਆਊਟਸਟੈਂਡਿੰਗ ਨੂੰ ਲੈ ਕੇ ਜਿਹੜਾ ਇਹ ਅਵਾਰਡ ਦਿੱਤਾ ਗਿਆ ਹੈ। ਤੇ ਕਹਿਣਾ ਕਿ ਸਾਰੇ ਜਿਹੜੇ ਨੇ ਮਿਹਨਤ ਕਰੋ ਤੇ ਅੱਗੇ ਵਧੋ, ਇਹੀ ਸੰਦੇਸ਼ ਹੈਗਾ ਆ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਪਟਿਆਲਾ।
ਐਸਪੀ ਰੂਰਲ ਸੰਗਰੂਰ ਨਵਰੀਤ ਸਿੰਘ ਵਿਰਕ, ਉਹਨਾਂ ਨੂੰ ਵੀ ਜਿਹੜਾ ਮੁੱਖ ਮੰਤਰੀ ਵੱਲੋਂ ਸਨਮਾਨਿਤ ਕੀਤਾ ਗਿਆ ਕਿ ਕਿਸ ਤਰ੍ਹਾਂ ਸਨਮਾਨ ਸੀਗਾ, ਕਿਹੜੀ ਕੈਟਾਗਰੀ 'ਚ ਮਿਲਿਆ?
ਇਹ outstanding devotion to your duty ਦੇ ਰਿਗਾਰਡਿੰਗ ਮਿਲਿਆ ਤੇ ਮੈਂ ਬੜਾ ਆਪਣੇ ਆਪ ਨੂੰ ਲੱਕੀ ਸਮਝਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਇੰਨੇ ਸਾਲ ਡਿਊਟੀ ਕਰਦਿਆਂ ਪਹਿਲੀ ਵਾਰੀ ਸਾਡੇ ਐਸਐਸਪੀ ਸਾਹਿਬ ਸਰਤਾਜ ਚਹਿਲ, ਉਹਨਾਂ ਨੇ ਮੇਰਾ ਨਾਮ ਰਿਕਮੈਂਡ ਕੀਤਾ ਤੇ ਫਰਦਰ ਹਰ ਡਿਸਟ੍ਰਿਕਟ ਚੋਂ ਐਵੇਂ ਰਿਕਮੈਂਡੇਸ਼ਨਸ ਜਾਂਦੀਆਂ ਨੇ ਤੇ ਫਿਰ ਉੱਤੇ ਜਾ ਕੇ ਸਕਰੂਟਨ ਹੋ ਕੇ ਫਿਰ ਤੁਹਾਡਾ ਨਾਮ ਸਿਲੈਕਟ ਹੁੰਦਾ। ਤੇ I am thankful to D G Sahib, my department and my S S P Sahib for getting me this reward.
ਤੁਹਾਡਾ ਏਰੀਆ ਦਾ ਕਾਫੀ ਕਹਿੰਦੇ ਉੱਥੇ ਧਰਨੇ ਪ੍ਰਦਰਸ਼ਨ ਹੁੰਦੇ ਸੀਗੇ, ਕਾਫੀ ਸਾਂਭਿਆ ਤੁਸੀਂ ਉੱਥੇ ਵੀ, ਤੇ ਉਹਦੇ ਵੀ ਵਿੱਚ ਹੈਗਾ ਨਾਲ।
ਹਾਂ, ਇਹ ਓਵਰਆਲ ਡਿਊਟੀ ਦੀ ਡਿਵੋਸ਼ਨ ਜਿਹੜੀ ਤੁਹਾਡੀ ਹੈ ਨਾ, ਤੁਹਾਡੇ ਐਸਐਸਪੀ ਜੇ ਤੁਹਾਡੇ ਚ ਲੱਗਦਾ ਉਹਨਾਂ ਨੂੰ ਕਿ ਐਵੇਂ ਦੀ ਕੋਈ ਕੁਆਲਿਟੀ ਹੈ, ਤਾਂ ਹੀ ਉਹ ਤੁਹਾਡਾ ਨਾਂ ਰਿਕਮੈਂਡ ਕਰਦੇ ਨੇ ਓਵਰਆਲ, ਤੇ ਉਹਦੇ ਕਰਕੇ ਹੀ ਸਾਰਾ ਕੁਝ ਵੇਖ ਕੇ ਹੀ ਉਹਨਾਂ ਨੇ ਭੇਜਿਆ। Thank you.
ਤੇ ਬਿਲਕੁਲ ਜਿੰਨੇ ਵੀ ਆਫੀਸਰਸ ਹੈਗੇ ਨੇ, ਉਹਨਾਂ ਨੂੰ ਸਭ ਨੂੰ ਜਿਹੜਾ ਹੈਗਾ ਅੱਛੇ ਕੰਮ ਕਰਨ ਲਈ, ਜਿਹੜੀ ਨੌਕਰੀ ਦੇ ਵਿੱਚ ਅੱਛਾ ਕੰਮ ਕੇਅਰ ਕੀਤਾ, ਉਹਦੇ ਵਾਸਤੇ ਜਿਹੜੇ ਨੇ ਇਹ ਅਵਾਰਡ ਦਿੱਤੇ ਗਏ ਨੇ ਤੇ ਸਾਰੇ ਬੜੇ ਖੁਸ਼ ਦਿਖਾਈ ਦਿੰਦੇ ਨੇ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ।